ਗੱਲ ਕਰ ਲਈਏ, ਅੱਜ ਨਵਾਂ ਵਿਧਾਇਕ ਮਿਲ ਜਾਵੇਗਾ। ਕੁਝ ਹੀ ਘੰਟਿਆਂ ਦੇ ਬਾਅਦ ਰਿਜ਼ਲਟ ਅਨਾਉਂਸ ਹੋਣ ਵਾਲਾ। ਜੇ ਫਿਲਹਾਲ ਗੱਲ ਕਰ ਲਈਏ, ਇਸ ਵਕਤ ਦੀ ਗੱਲ ਕਰ ਲਈਏ, Sanjeev Arora ਜੋ Aaam Admi Party ਤੋਂ ਅੱਗੇ ਨਜ਼ਰ ਆ ਰਹੇ ਨੇ, ਲੀਡ ਕਰਦੇ ਨਜ਼ਰ ਆ ਰਹੇ ਨੇ। ਦੂਸਰੇ ਗੱਲ ਕਰ ਲਈਏ, ਉਹਨਾਂ ਦੇ ਆਫਿਸ ਦੇ ਵਿੱਚ, ਦਫ਼ਤਰ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਜਸ਼ਨ ਮਨਾਏ ਜਾ ਰਹੇ ਨੇ, ਭਾਵੇਂ ਰਿਜ਼ਲਟ ਅਜੇ ਆਉਣਾ ਬਾਕੀ ਹੈ। Aaam Admi Party ਦੇ ਵਰਕਰ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਮੈਮ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। Sanjeev Arora ਜੀ ਲੀਡ ਕਰਦੇ ਨਜ਼ਰ ਆ ਰਹੇ ਨੇ।
ਜੀ ਬਿਲਕੁਲ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੇ ਜਿੰਨੀ ਵੀ ਲੁਧਿਆਣਾ ਪੱਛਮੀ 'ਚ ਅਸੀਂ ਵੀ ਕੰਪੇਨ ਕੀਤੀ ਹੈ, ਇਹ ਡੋਰ ਟੂ ਡੋਰ ਕਰੇ ਚਾਹੇ ਬੂਥ ਮੀਟਿੰਗ ਕੀਤੀ ਹੈ, ਇਹ ਅਸੀਂ ਦੇਖਿਆ ਹੈ ਕਿ ਲੁਧਿਆਣਾ ਵਿੱਚ ਜੋ ਹੈ Punjab ਦੇ ਸਰਕਾਰ ਨੇ ਜਿਹੜੇ 3 ਸਾਲ ਕੰਮ ਕੀਤੇ ਹੈ, ਉਹਦੇ ਉੱਤੇ ਮੋਹਰ ਲਾਈ ਹੈ। ਤੇ ਪਹਿਲੇ ਰੁਝਾਨ ਵਿੱਚ ਤੁਸੀਂ ਜਿਹੜਾ ਰਿਜ਼ਲਟ ਦੇਖ ਰਹੇ ਹੋ, ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਨੇ Sanjeev Arora ਨੂੰ ਇਸ ਉਂਗਲੀ ਨਾਲ ਜੋ ਹੈ ਨਿਸ਼ਾਨ ਨਹੀਂ ਲਗਾਇਆ, ਦਿਲੋਂ ਲਗਾਇਆ।
ਲਗਾਤਾਰ ਜੇ ਗੱਲ ਕਰ ਲਈਏ, ਵਿਰੋਧੀਆਂ ਵੱਲੋਂ ਸਵਾਲ ਉਠਾਏ ਜਾ ਰਹੇ ਸੀ ਕਿ Punjab ਸਰਕਾਰ ਦੀ ਤੁਸੀਂ ਗੱਲ ਕਰ ਰਹੇ ਹੋ, ਵਿਕਾਸ ਕੀਤਾ, ਕਹਿੰਦੇ ਵਿਕਾਸ ਕੁਝ ਨਹੀਂ ਕੀਤਾ, ਪਰ ਜਿੱਤ ਵੱਲ ਫੇਰ ਵੱਧ।
ਦੇਖੋ, ਵਿਰੋਧੀ ਤਾਂ ਤੁਸੀਂ ਪਹਿਲਾਂ ਵੀ ਵਿਹਲੇ ਬਿਠਾਤੇ, ਉਹਨਾਂ ਦਾ ਕੰਮ ਹੀ ਇਹੀ ਹੈਗਾ ਹੈ। ਜਿਹੜਾ ਵਿਕਾਸ ਕੀਤਾ ਹੈ, ਨਹੀਂ ਕੀਤਾ, ਉਹ ਜਨਤਾ ਡਿਸਾਈਡ ਕਰਦੀ ਹੈ ਤੇ ਜਨਤਾ ਨੇ ਡਿਸਾਈਡ ਕਰਤਾ।
ਕੀ ਲੱਗਦਾ ਫਿਰ, ਰਿਜ਼ਲਟ ਹਜੇ ਤੱਕ ਤਾਂ ਲੀਡ ਕਰਦੇ ਨਜ਼ਰ ਆ ਰਹੇ ਨੇ, ਕਿਵੇਂ ਲੱਗਦਾ ਫਿਰ?
जी बिल्कुल, एक्साइटमेंट बहुत है और जो सारे कार्यकर्ता उनमें अब इंतज़ार नहीं हो रही है और कोशिश हो रही है कि जल्दी से जल्दी 14 राउंड पूरे हों और जो जीत का ऐलान होना सिर्फ एक फॉर्मल बाकी है, वो जल्दी से जल्दी जीत का ऐलान हो जाए। पूरी पार्टी शार्टी चल रही है और कार्यकर्ताओं में बहुत उत्साह है और Sanjeev Arora जी की वेट कर रहे हैं कि जैसे ही चुनाव का रिजल्ट घोषित होगा, हम आए, वो आए यहाँ पर और उनका मुंह मीठा करवाया जाए।
Aaam Admi Party ਦੇ ਉਮੀਦਵਾਰ Sanjeev Arora ਦੇ ਦਫ਼ਤਰ ਦੇ ਵਿੱਚ ਮੌਜੂਦ ਹਾਂ, ਜਿੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਸ਼ਨ ਮਨਾਏ ਜਾ ਰਹੇ ਨੇ, ਜਸ਼ਨ ਮਨਾਏ ਜਾ ਰਹੇ ਨੇ। ਕਿਵੇਂ ਦੇਖਦੇ ਹੋ ਜੀ, Sanjeev Arora ਜੀ ਲੀਡ ਕਰਦੇ ਨੇ?
ਬਿਲਕੁਲ, ਬਹੁਤ ਖੁਸ਼ੀ ਦੀ ਲਹਿਰ ਚੱਲ ਰਹੀ ਹੈ ਔਰ ਮੈਂ ਵੈਸਟ ਕੌਂਸਟੀਟੈਂਸੀ ਦੇ ਲੋਕਾਂ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਵੋਟ ਦਿੱਤੀ, ਸਪੋਰਟ ਦਿੱਤੀ, ਉਹਨਾਂ ਨੇ ਕੰਮਾਂ ਨੂੰ ਦੇਖੀ ਸਪੋਰਟ ਦਿੱਤੀ ਹੈ। ਇਸ ਕਰਕੇ ਅਸੀਂ ਬਹੁਤ ਖੁਸ਼ੀ ਦੀ ਲਹਿਰ ਹੈ ਜੀ।
ਜਸ਼ਨ ਮਨਾਏ ਜਾ ਰਹੇ ਨੇ ਜੀ ਫਿਰ?
ਬਿਲਕੁਲ, ਜਸ਼ਨ ਮਨਾਏ ਜਾ ਰਹੇ ਨੇ, ਬਸ ਥੋੜ੍ਹੇ ਜਿਹੇ 2-3 ਹੋਰ ਰਾਊਂਡ ਹੋਣ ਦਿਓ, ਉਸ ਤੋਂ ਬਾਅਦ ਦੇਖਣਾ ਤੁਸੀਂ ਇੱਥੇ ਕੀ ਹੋਏਗਾ। ਵਿਆਹ ਵਾਲਾ ਮਾਹੌਲ ਹੈ।
ਕਹਿੰਦੇ ਵਿਆਹ ਵਰਗਾ ਮਾਹੌਲ ਬਣਿਆ ਹੋਇਆ ਇਸ ਵਕਤ ਦਫ਼ਤਰ ਦੇ ਅੰਦਰ। ਕਿਵੇਂ ਦੇਖਦੇ ਹੋ ਜੀ?
ਲਾੜਾ ਗੁੱਡੂ ਆ ਸਾਡਾ ਅੱਜ ਦਾ। ਬਹੁਤ ਵਧੀਆ ਜੀ। ਇਹ ਪਹਿਲਾਂ ਹੀ ਪਤਾ ਸੀ ਸਾਨੂੰ ਕਿ Aaam Admi Party ਨੇ ਜਿਹੜੇ 3 ਸਾਲ 3.5 ਦੀ ਕਾਰਗੁਜ਼ਾਰੀ ਆ, ਬਹੁਤ ਵਧੀਆ ਰਹੀ ਆ ਔਰ ਸਾਨੂੰ ਪਹਿਲਾਂ ਹੀ ਪਤਾ ਸੀ ਕਿ ਇਹ ਲੀਡ ਮੇਰਾ ਖਿਆਲ 15,000 ਪਲੱਸ ਤੋਂ Aaam Admi Party ਜਿੱਤੂਗੀ ਔਰ ਆਉਣ ਵਾਲੇ ਜਿਹੜਾ 1.5 ਸਾਲ ਆ, ਉਹਦੇ ਵਿੱਚ ਵੀ ਅਸੀਂ ਵੱਧ ਤੋਂ ਵੱਧ ਸਾਡੀ ਪਾਰਟੀ ਕੰਮ ਕਰੂਗੀ ਤਾਂ ਕਿ 2027 ਦੀਆਂ ਜਿਹੜੀਆਂ ਚੋਣਾਂ ਨੇ, ਉਹ ਅਸੀਂ ਬਹੁਤ ਬਹੁਮਤ ਨਾਲ ਜਿੱਤੀਏ ਅਸੀਂ।
ਪੱਛਮੀ ਵਿਧਾਨ ਸਭਾ ਹਲਕੇ ਦੀ ਗੱਲ ਕਰ ਲਈਏ, ਕੁਝ ਸਮੱਸਿਆਵਾਂ ਨੇ ਜਿਹੜੀਆਂ ਹੱਲ ਹੋ ਜਾਣਗੀਆਂ ਹੁਣ ਲੱਗਦਾ?
ਬਿਲਕੁਲ, ਸਾਡੇ Sanjeev Arora ਜੀ ਨੇ ਤੁਸੀਂ ਦੇਖਿਆ ਹੋਊਗਾ ਕਿ 3 ਮਹੀਨੇ ਦੇ ਵਿੱਚ ਜਦੋਂ ਉਹਨਾਂ ਨੇ ਟਿਕਟ ਅਨਾਉਂਸ ਕੀਤੀ ਸੀ, ਬਹੁਤ ਸਾਰੇ ਵੱਡੇ ਕੰਮ ਕਰਾਏ ਨੇ, ਜਿਨ੍ਹਾਂ ਦੇ ਵਿੱਚ ਬਿਜਲੀ ਦੇ ਟਰਾਂਸਫਾਰਮਰ ਬਦਲੇ ਨੇ, ਡੈਰੀਆਂ ਦੀਆਂ ਸੜਕਾਂ ਸੀ ਬਣਾਤੀਆਂ, ਸੋਲਰ ਲਾਈਟਾਂ ਲਵਾਤੀਆਂ, ਬਹੁਤ ਵੱਡੇ ਵੱਡੇ ਕੰਮ ਕੀਤੇ ਨੇ। ਔਰ ਸੰਜੀਵ ਅਰੋੜਾ ਜੀ ਪੜ੍ਹੇ ਲਿਖੇ ਬਿਜ਼ਨਸਮੈਨ ਅਤੇ ਸਾਰਾ ਕੁਛ ਹੀ ਉਹਨਾਂ ਦੇ ਵਿੱਚ ਕੈਪੇਬਿਲਿਟੀ ਆ ਉਹਨਾਂ ਵਿੱਚ ਕੰਮ ਕਰਾਉਣ ਦੀ, ਔਰ ਸਾਨੂੰ ਨਹੀਂ ਲੱਗਦਾ ਵੀ ਕੋਈ ਕੰਮ ਜਿਹੜਾ ਅਧੂਰਾ ਰਹੂਗਾ ਆਉਣ ਵਾਲੇ ਸਮੇਂ ਦੇ ਵਿੱਚ।
ਝਾੜੂ ਦੀ ਹੋ ਗਈ ਬੱਲੇ ਬੱਲੇ।
ਲਗਾਤਾਰ ਤਸਵੀਰਾਂ ਤੁਹਾਡੇ ਨਾਲ ਲੁਧਿਆਣਾ ਤੋਂ ਸਾਂਝੀਆਂ ਕਰ ਰਹੇ ਹਾਂ, ਸੰਜੀਵ ਅਰੋੜਾ ਜੀ ਦੇ ਦਫ਼ਤਰ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੱਜ ਉਹਨਾਂ ਦੇ ਪਾਰਟੀ ਵਰਕਰ ਇਕੱਠੇ ਹੋਏ ਨੇ, ਇਕੱਤਰ ਹੋਏ ਨੇ, ਜਸ਼ਨ ਮਨਾਏ ਜਾ ਰਹੇ ਨੇ, ਲਗਾਤਾਰ ਰਿਜ਼ਲਟ ਦੇਖ ਰਹੇ ਨੇ। ਵੱਡੀਆਂ ਸਕਰੀਨਾਂ ਲਗਾਈਆਂ ਹੋਈਆਂ ਨੇ ਇੱਥੇ, ਉਹਨਾਂ ਦੇ ਸਕਰੀਨਾਂ ਲਗਾਈਆਂ ਹੋਈਆਂ ਨੇ, ਉਹਨਾਂ ਦੇ ਆਮ ਆਦਮੀ ਪਾਰਟੀ ਦੇ ਵਰਕਰ ਲਗਾਤਾਰ ਜਸ਼ਨ ਮਨਾ ਰਹੇ ਨੇ, ਜਿੰਦਾਬਾਦ ਦੇ ਨਾਅਰੇ ਲਾ ਰਹੇ ਨੇ। ਅਜਿਹੀਆਂ ਅਪਡੇਟ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਰਵਾਂਗੇ। ਧੰਨਵਾਦ ਜੀ। ਘੰਟਿਆਂ ਦੇ ਬਾਅਦ ਰਿਜ਼ਲਟ ਅਨਾਉਂਸ ਹੋਣ ਵਾਲਾ। ਜੇ ਫਿਲਹਾਲ ਗੱਲ ਕਰ ਲਈਏ, ਇਸ ਵਕਤ ਦੀ ਗੱਲ ਕਰ ਲਈਏ, ਸੰਜੀਵ ਅਰੋੜਾ ਜੋ ਆਮ ਆਦਮੀ ਪਾਰਟੀ ਤੋਂ ਅੱਗੇ ਨਜ਼ਰ ਆ ਰਹੇ ਨੇ, ਲੀਡ ਕਰਦੇ ਨਜ਼ਰ ਆ ਰਹੇ ਨੇ। ਦੂਸਰੇ ਗੱਲ ਕਰ ਲਈਏ, ਉਹਨਾਂ ਦੇ ਆਫਿਸ ਦੇ ਵਿੱਚ, ਦਫ਼ਤਰ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਜਸ਼ਨ ਮਨਾਏ ਜਾ ਰਹੇ ਨੇ, ਭਾਵੇਂ ਰਿਜ਼ਲਟ ਅਜੇ ਆਉਣਾ ਬਾਕੀ ਹੈ। ਆਮ ਆਦਮੀ ਪਾਰਟੀ ਦੇ ਵਰਕਰ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਮ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। ਸੰਜੀਵ ਅਰੋੜਾ ਜੀ ਲੀਡ ਕਰਦੇ ਨਜ਼ਰ ਆ ਰਹੇ ਨੇ।
ਜੀ ਬਿਲਕੁਲ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੇ ਜਿੰਨੀ ਵੀ ਲੁਧਿਆਣਾ ਪੱਛਮੀ 'ਚ ਅਸੀਂ ਵੀ ਕੰਪੇਨ ਕੀਤੀ ਹੈ, ਇਹ ਡੋਰ ਟੂ ਡੋਰ ਕਰੇ ਚਾਹੇ ਬੂਥ ਮੀਟਿੰਗ ਕੀਤੀ ਹੈ, ਇਹ ਅਸੀਂ ਦੇਖਿਆ ਹੈ ਕਿ ਲੁਧਿਆਣਾ ਵਿੱਚ ਜੋ ਹੈ Punjab ਦੀ ਸਰਕਾਰ ਨੇ ਜਿਹੜੇ 3 ਸਾਲ ਕੰਮ ਕੀਤੇ ਹੈ, ਉਹਦੇ ਉੱਤੇ ਮੋਹਰ ਲਾਈ ਹੈ। ਤੇ ਪਹਿਲੇ ਰੁਝਾਨ ਵਿੱਚ ਤੁਸੀਂ ਜਿਹੜਾ ਰਿਜ਼ਲਟ ਦੇਖ ਰਹੇ ਹੋ, ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਨੇ ਸੰਜੀਵ ਅਰੋੜਾ ਨੂੰ ਇਸ ਉਂਗਲੀ ਨਾਲ ਜੋ ਹੈ ਨਿਸ਼ਾਨ ਨਹੀਂ ਲਗਾਇਆ, ਦਿਲੋਂ ਲਗਾਇਆ।
ਲਗਾਤਾਰ ਜੇ ਗੱਲ ਕਰ ਲਈਏ, ਵਿਰੋਧੀਆਂ ਵੱਲੋਂ ਸਵਾਲ ਉਠਾਏ ਜਾ ਰਹੇ ਸੀ ਕਿ Punjab ਸਰਕਾਰ ਦੀ ਤੁਸੀਂ ਗੱਲ ਕਰ ਰਹੇ ਹੋ, ਵਿਕਾਸ ਕੀਤਾ, ਕਹਿੰਦੇ ਵਿਕਾਸ ਕੁਝ ਨਹੀਂ ਕੀਤਾ, ਪਰ ਜਿੱਤ ਵੱਲ ਫੇਰ ਵੱਧ।
ਦੇਖੋ, ਵਿਰੋਧੀ ਦਾ ਤੁਸੀਂ ਪਹਿਲਾਂ ਵੀ ਵਿਹਲੇ ਬਿਠਾਤੇ, ਉਹਨਾਂ ਦਾ ਕੰਮ ਹੀ ਇਹੀ ਹੈਗਾ ਹੈ। ਜਿਹੜਾ ਵਿਕਾਸ ਕੀਤਾ ਹੈ, ਨਹੀਂ ਕੀਤਾ, ਉਹ ਜਨਤਾ ਡਿਸਾਈਡ ਕਰਦੀ ਹੈ ਤੇ ਜਨਤਾ ਨੇ ਡਿਸਾਈਡ ਕਰਤਾ।
ਕੀ ਲੱਗਦਾ ਫਿਰ, ਰਿਜ਼ਲਟ ਹਜੇ ਤੱਕ ਤਾਂ ਲੀਡ ਕਰਦੇ ਨਜ਼ਰ ਆ ਰਹੇ ਨੇ, ਕਿਵੇਂ ਲੱਗਦਾ ਫਿਰ?
जी बिल्कुल, एक्साइटमेंट बहुत है और जो सारे कार्यकर्ता उनमें अब इंतज़ार नहीं हो रही है और कोशिश हो रही है कि जल्दी से जल्दी 14 राउंड पूरे हों और जो जीत का ऐलान होना सिर्फ एक फॉर्मल बाकी है, वो जल्दी से जल्दी जीत का ऐलान हो जाए। पूरी पार्टी शार्टी चल रही है और कार्यकर्ताओं में बहुत उत्साह है और संजीव अरोड़ा जी की वेट कर रहे हैं कि जैसे ही चुनाव का रिजल्ट घोषित होगा, हम आए, वो आए यहाँ पर और उनका मुंह मीठा करवाया जाए।
Aaam Admi Party ਦੇ ਉਮੀਦਵਾਰ ਸੰਜੀਵ ਅਰੋੜਾ ਦੇ ਦਫ਼ਤਰ ਦੇ ਵਿੱਚ ਮੌਜੂਦ ਹਾਂ, ਜਿੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਸ਼ਨ ਮਨਾਏ ਜਾ ਰਹੇ ਨੇ, ਜਸ਼ਨ ਮਨਾਏ ਜਾ ਰਹੇ ਨੇ। ਕਿਵੇਂ ਦੇਖਦੇ ਹੋ ਜੀ, ਸੰਜੀਵ ਅਰੋੜਾ ਜੀ ਲੀਡ ਕਰਦੇ ਨੇ?
ਬਿਲਕੁਲ, ਬਹੁਤ ਖੁਸ਼ੀ ਦੀ ਲਹਿਰ ਚੱਲ ਰਹੀ ਹੈ ਔਰ ਮੈਂ ਵੈਸਟ ਕੌਂਸਟੀਟੈਂਸੀ ਦੇ ਲੋਕਾਂ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਵੋਟ ਦਿੱਤੀ, ਸਪੋਰਟ ਦਿੱਤੀ, ਉਹਨਾਂ ਨੇ ਕੰਮਾਂ ਨੂੰ ਦੇਖੀ, ਸਪੋਰਟ ਦਿੱਤੀ ਹੈ। ਇਸ ਕਰਕੇ ਅਸੀਂ ਬਹੁਤ ਖੁਸ਼ੀ ਦੀ ਲਹਿਰ ਹੈ ਜੀ।
ਜਸ਼ਨ ਮਨਾਏ ਜਾ ਰਹੇ ਨੇ ਜੀ ਫਿਰ?
ਬਿਲਕੁਲ, ਜਸ਼ਨ ਮਨਾਏ ਜਾ ਰਹੇ ਨੇ, ਬਸ ਥੋੜ੍ਹੇ ਜਿਹੇ 2-3 ਹੋਰ ਰਾਊਂਡ ਹੋਣ ਦਿਓ, ਉਸ ਤੋਂ ਬਾਅਦ ਦੇਖਣਾ ਤੁਸੀਂ ਇੱਥੇ ਕੀ ਹੋਏਗਾ। ਵਿਆਹ ਵਾਲਾ ਮਾਹੌਲ ਹੈ।
ਕਹਿੰਦੇ ਵਿਆਹ ਵਰਗਾ ਮਾਹੌਲ ਬਣਿਆ ਹੋਇਆ ਇਸ ਵਕਤ ਦਫ਼ਤਰ ਦੇ ਅੰਦਰ।
ਕਿਵੇਂ ਦੇਖਦੇ ਹੋ ਜੀ?
ਲਾੜਾ ਗੁੱਡੂ ਆ ਸਾਡਾ ਅੱਜ ਦਾ। ਬਹੁਤ ਵਧੀਆ ਜੀ। ਇਹ ਪਹਿਲਾਂ ਹੀ ਪਤਾ ਸੀ ਸਾਨੂੰ ਕਿ Aaam Admi Party ਨੇ ਜਿਹੜੇ 3 ਸਾਲ 3.5 ਦੀ ਕਾਰਗੁਜ਼ਾਰੀ ਆ, ਬਹੁਤ ਵਧੀਆ ਰਹੀ ਆ ਔਰ ਸਾਨੂੰ ਪਹਿਲਾਂ ਹੀ ਪਤਾ ਸੀ ਕਿ ਇਹ ਲੀਡ ਮੇਰਾ ਖਿਆਲ 15,000 ਪਲੱਸ ਤੋਂ Aaam Admi Party ਜਿੱਤੂਗੀ ਔਰ ਆਉਣ ਵਾਲੇ ਜਿਹੜਾ 1.5 ਸਾਲ ਆ, ਉਹਦੇ ਵਿੱਚ ਵੀ ਅਸੀਂ ਵੱਧ ਤੋਂ ਵੱਧ ਸਾਡੀ ਪਾਰਟੀ ਕੰਮ ਕਰੂਗੀ ਤਾਂ ਕਿ 2027 ਦੀਆਂ ਜਿਹੜੀਆਂ ਚੋਣਾਂ ਨੇ, ਉਹ ਅਸੀਂ ਬਹੁਤ ਬਹੁਮਤ ਨਾਲ ਜਿੱਤੀਏ ਅਸੀਂ।
ਪੱਛਮੀ ਵਿਧਾਨ ਸਭਾ ਹਲਕੇ ਦੀ ਗੱਲ ਕਰ ਲਈਏ, ਕੁਝ ਸਮੱਸਿਆਵਾਂ ਨੇ ਜਿਹੜੀਆਂ ਹੱਲ ਹੋ ਜਾਣਗੀਆਂ ਹੁਣ ਲੱਗਦਾ?
ਬਿਲਕੁਲ, ਸਾਡੇ Sanjeev Arora ਜੀ ਨੇ ਤੁਸੀਂ ਦੇਖਿਆ ਹੋਊਗਾ ਕਿ 3 ਮਹੀਨੇ ਦੇ ਵਿੱਚ ਜਦੋਂ ਉਹਨਾਂ ਨੇ ਟਿਕਟ ਅਨਾਉਂਸ ਕੀਤੀ ਸੀ, ਬਹੁਤ ਸਾਰੇ ਵੱਡੇ ਕੰਮ ਕਰਾਏ ਨੇ, ਜਿਨ੍ਹਾਂ ਦੇ ਵਿੱਚ ਬਿਜਲੀ ਦੇ ਟਰਾਂਸਫਾਰਮਰ ਬਦਲੇ ਨੇ, ਡੈਰੀਆਂ ਦੀਆਂ ਸੜਕਾਂ ਸੀ ਬਣਾਤੀਆਂ, ਸੋਲਰ ਲਾਈਟਾਂ ਲਵਾਤੀਆਂ, ਬਹੁਤ ਵੱਡੇ ਵੱਡੇ ਕੰਮ ਕੀਤੇ ਨੇ। ਔਰ Sanjeev Arora ਜੀ ਪੜ੍ਹੇ ਲਿਖੇ ਬਿਜ਼ਨਸਮੈਨ ਅਤੇ ਸਾਰਾ ਕੁਛ ਹੀ ਉਹਨਾਂ ਦੇ ਵਿੱਚ ਕੈਪੇਬਿਲਿਟੀ ਆ ਉਹਨਾਂ ਵਿੱਚ ਕੰਮ ਕਰਾਉਣ ਦੀ, ਔਰ ਸਾਨੂੰ ਨਹੀਂ ਲੱਗਦਾ ਵੀ ਕੋਈ ਕੰਮ ਜਿਹੜਾ ਅਧੂਰਾ ਰਹੂਗਾ ਆਉਣ ਵਾਲੇ ਸਮੇਂ ਦੇ ਵਿੱਚ।
ਝਾੜੂ ਦੀ ਹੋ ਗਈ ਬੱਲੇ ਬੱਲੇ।
ਲਗਾਤਾਰ ਤਸਵੀਰਾਂ ਤੁਹਾਡੇ ਨਾਲ ਲੁਧਿਆਣਾ ਤੋਂ ਸਾਂਝੀਆਂ ਕਰ ਰਹੇ ਹਾਂ, Sanjeev Arora ਜੀ ਦੇ ਦਫ਼ਤਰ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੱਜ ਉਹਨਾਂ ਦੇ ਪਾਰਟੀ ਵਰਕਰ ਇਕੱਠੇ ਹੋਏ ਨੇ, ਇਕੱਤਰ ਹੋਏ ਨੇ, ਜਸ਼ਨ ਮਨਾਏ ਜਾ ਰਹੇ ਨੇ, ਲਗਾਤਾਰ ਰਿਜ਼ਲਟ ਦੇਖ ਰਹੇ ਨੇ। ਵੱਡੀਆਂ ਸਕਰੀਨਾਂ ਲਗਾਈਆਂ ਹੋਈਆਂ ਨੇ ਇੱਥੇ, ਉਹਨਾਂ ਦੇ ਸਕਰੀਨਾਂ ਲਗਾਈਆਂ ਹੋਈਆਂ ਨੇ, ਉਹਨਾਂ ਦੇ Aaam Admi Party ਦੇ ਵਰਕਰ ਲਗਾਤਾਰ ਜਸ਼ਨ ਮਨਾ ਰਹੇ ਨੇ, ਜਿੰਦਾਬਾਦ ਦੇ ਨਾਅਰੇ ਲਾ ਰਹੇ ਨੇ। ਅਜਿਹੀਆਂ ਅਪਡੇਟ ਲੈ ਕੇ ਤੁਹਾਡੇ ਨਾਲ ਹਾਜ਼ਰ, ਨਵਾਂ ਵਿਧਾਇਕ ਮਿਲ ਜਾਵੇਗਾ ਕੁਝ ਹੀ ਘੰਟਿਆਂ ਦੇ ਬਾਅਦ। ਰਿਜ਼ਲਟ ਅਰੋੜਾ ਲਗਾਤਾਰ ਲੀਡ ਕਰਦੇ ਨਜ਼ਰ ਆ ਰਹੇ ਨੇ। ਮੇਰੇ ਨਾਲ Aaam Admi Party ਦੇ ਵਿਧਾਇਕ ਮਨਵਿੰਦਰ ਗਿਆਸਪੁਰਾ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ Ajit web ਤੇ।
Thank you ਜੀ ਤੁਹਾਡਾ ਸਾਰਿਆਂ ਦਾ, Ajit ਮੀਡੀਆ ਵਾਲਿਆਂ ਦਾ, ਜਿਨ੍ਹਾਂ ਨੇ ਵੋਟਾਂ ਦੇ ਵਿੱਚ ਸਾਡੀ ਇੰਨੀ ਸਪੋਰਟ ਕੀਤੀ ਹੈ।
Sanjeev Arora ਜੀ ਲਗਾਤਾਰ ਲੀਡ ਕਰਦੇ ਨਜ਼ਰ ਆ ਰਹੇ ਨੇ, ਕਿਵੇਂ ਦੇਖਦੇ ਹੋ?
ਦੇਖੋ, ਜਿੱਤ ਤਾਂ ਤੈਅ ਸੀਗੀ, ਹੁਣ ਦੇਖਣਾ ਇਹ ਹੈ ਕਿ ਕਿੰਨੀ ਵੱਡੀ ਲੀਡ ਨਾਲ ਜਿੱਤ ਕਰ ਰਹੇ ਹਾਂ, ਕਿਉਂਕਿ ਇੱਕ ਹੰਕਾਰੀ ਦਾ ਹੰਕਾਰ ਤੋੜਿਆ, ਜਿਹੜਾ ਲੋਕਾਂ ਨੂੰ ਬੰਦੇ ਨੂੰ ਬੰਦਾ ਨਹੀਂ ਸੀ ਸਮਝਦਾ, ਜਿਹਨੂੰ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਸੀ, ਅੱਜ ਸਾਡੇ ਹਲਕੇ ਦੇ ਲੋਕਾਂ ਨੇ ਦਿਖਾ ਦਿੱਤਾ, ਉਸ ਬੰਦੇ ਦੀ ਔਕਾਤ ਦਿਖਾ ਦਿੱਤੀ। ਤੇ ਅਸੀਂ ਉਸ ਪਰਮਪਿਤਾ ਪ੍ਰਮਾਤਮਾ ਅਕਾਲ ਪੁਰਖ ਦਾ ਸ਼ੁਕਰੀਆ ਅਦਾ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਮਿਹਨਤ ਨੂੰ ਰੰਗ ਲਾਇਆ, ਜਿਨ੍ਹਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਜੋ ਪਿਛਲੇ 3 ਸਾਲ ਦੀਆਂ ਕਾਰਗੁਜ਼ਾਰੀਆਂ ਨੇ ਉਹਨਾਂ ਤੇ ਮੋਹਰ ਲਾਈ ਹੈ, ਜਿਨ੍ਹਾਂ ਨੇ ਲੋਕਾਂ ਨੇ ਸਾਨੂੰ ਪਿਆਰ ਦਿੱਤਾ, ਲੋਕਾਂ ਨੇ ਕਿਹਾ ਕਿ 3 ਸਾਲਾਂ ਦੇ ਵਿੱਚ ਜੋ Aaam Admi Party ਨੇ ਚੰਗੇ ਕੰਮ ਕੀਤੇ ਨੇ, ਅਸੀਂ ਉਹਨਾਂ ਦੇ ਨਾਲ ਆ ਤੇ ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ।
ਇਹ ਪੱਛਮੀ ਹਲਕੇ ਦੀ ਗੱਲ ਕਰਦੇ ਹਾਂ ਆਪਾਂ, ਤੁਸੀਂ ਕਹਿ ਰਹੇ ਹੋ ਵੀ ਕਿਸੇ ਦਾ ਨਾਮ ਨਹੀਂ ਲੈਂਦੇ ਆਪਾਂ, ਪਰ ਇੱਕ ਵੀਡੀਓ ਵਾਇਰਲ ਹੁੰਦੀਆਂ ਨੇ ਜਿਸ ਦੇ ਵਿੱਚ ਇਲਜ਼ਾਮ ਲੱਗਦੇ ਨੇ ਸਿੱਧਾ ਸਿੱਧਾ Aaam Admi Party ਤੇ ਕਿ ਰਾਸ਼ਨ ਵੰਡਿਆ ਜਾਂਦਾ, ਵੋਟਰਾਂ ਨੂੰ ਭਰਮਾਇਆ ਜਾਂਦਾ।
ਨਹੀਂ ਦੇਖੋ, ਬੇਬੁਨਿਆਦ ਨੇ ਸਾਰੀਆਂ ਗੱਲਾਂ। ਕੌਣ ਕੀ ਵੰਡ ਰਿਹਾ ਸੀ, ਆਸ਼ੂ ਦੀ ਘਰ ਵਾਲੀ ਤੁਹਾਡੇ ਸਾਹਮਣੇ ਆ ਕੀ ਵੰਡ ਰਹੀ ਸੀ, ਉਹ ਆਪਣੇ ਤੌਰ ਤੇ ਲੱਗੇ ਹੋਏ ਸੀ। Aaam Admi Party ਇੱਦਾਂ ਦੇ ਕਿਸੇ ਕੰਮ ਦੇ ਵਿੱਚ ਵਿਸ਼ਵਾਸ ਨਹੀਂ ਕਰਦੀ। ਅਸੀਂ ਆਪਣੇ ਕੰਮ ਦੇ ਆਧਾਰ ਤੇ ਵੋਟਾਂ ਮੰਗੀਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਣੇ ਕੰਮ ਦੇ ਆਧਾਰ ਤੇ ਵੋਟਾਂ ਮੰਗਾਂਗੇ।
ਰਹਿੰਦੇ ਕੁਝ ਮਹੀਨੇ ਨੇ ਜਿਹੜੇ, ਸਾਲ ਤੋਂ ਉੱਪਰ ਦਾ ਸਮਾਂ ਰਹਿ ਗਿਆ, ਲੱਗਦਾ ਜਿਹੜੇ ਪੱਛਮੀ ਹਲਕੇ ਦੇ ਵਿਕਾਸ ਦੇ ਕਾਰਜ ਰੁਕੇ ਪਏ ਨੇ ਉਹ ਜਲਦ ਪੂਰੇ ਕੀਤੇ ਜਾਣ?
4 ਗੁਣਾ ਸਪੀਡ ਦੇ ਨਾਲ ਕੰਮ ਹੋਣਗੇ, ਰਾਕਟ ਦੀ ਸਪੀਡ ਦੇ ਨਾਲ ਕੰਮ ਕੀਤੇ ਜਾਣਗੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ Sanjeev Arora ਜੀ ਜਦੋਂ MLA ਨਹੀਂ ਸੀ ਉਸ ਟਾਈਮ ਵੀ ਬਹੁਤ ਵਧੀਆ ਕੰਮ ਕਰਦੇ ਸੀ ਹਲਕੇ ਦੇ ਵਿੱਚ। ਹੁਣ ਤਾਂ ਸਰਕਾਰ ਦਾ ਹਿੱਸਾ ਬਣ ਗਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀ ਜ਼ਿੰਮੇਵਾਰੀ ਵੀ ਮਿਲੇਗੀ ਤੇ ਇਸ ਲਈ ਹਲਕੇ ਪੱਛਮੀ ਨੂੰ ਬਹੁਤ ਵਧੀਆ ਜਿਹੜਾ ਇਲਾਕਾ ਵਾ ਉਹ ਬਣਾਇਆ ਜਾਏਗਾ Sanjeev Arora ਜੀ ਦੀ ਰਹਿਨਮਾਈ ਦੇ ਵਿੱਚ।
ਕਿਹਾ ਜਾਂਦਾ ਤਸਵੀਰ ਸਾਫ਼ ਕਰੇਗੀ 2027 ਦੀਆਂ ਵਿਧਾਨ ਸਭਾ ਚੋਣਾਂ ਦੀ ਇਹ ਚੋਣ ਆ ਜਿਹੜੀ, ਉਹ ਜ਼ਮੀਨੀ ਚੋਣ ਤਸਵੀਰ ਸਾਫ਼ ਕਰ ਦੇਵੇਗੀ।
ਸਾਫ਼ ਕਰ ਦਿੱਤੀ ਜੀ, ਸਾਰੀਆਂ ਪਾਰਟੀਆਂ ਦਾ ਸੁਥੜਾ ਸਾਫ਼ ਹੈ। ਮੇਨ ਬੇਸਿਕਲੀ ਗੱਲ ਕੀ ਹੈ ਕਿ ਕਾਂਗਰਸ ਦੇ ਵਿੱਚ ਆਪਣੀ ਫੁੱਟ ਬਹੁਤ ਹੈ। ਰਾਜਾ ਵੜਿੰਗ, ਆਸ਼ੂ ਸਾਰੇ ਆਪਸ ਦੇ ਵਿੱਚ ਇੱਕ ਦੂਜੇ ਦੇ ਵਾਲ ਪੱਟੀ ਜਾਂਦੇ ਆ, ਕਿਸੇ ਨੂੰ ਕੁਝ ਨਹੀਂ ਪਤਾ ਕਿ ਅਸੀਂ ਕਰਨਾ ਕੀ ਆ। ਉਸੇ ਤਰੀਕੇ ਦੇ ਨਾਲ BJP ਨੂੰ ਪਤਾ ਹੀ ਨਹੀਂ ਸੀ ਕਿ ਐਂਡ ਤੱਕ ਕਿ ਕੈਂਡੀਡੇਟ ਖੜਾ ਕੌਣ ਕਰਨਾ, ਕਿ ਅਕਾਲੀ ਦਲ ਤਾਂ ਖਾਲੀ ਦਲ ਹੋ ਗਿਆ ਤੁਹਾਡੇ ਸਾਹਮਣੇ, ਭਾਂਡਾ ਉਹਨਾਂ ਦਾ ਮੂਧਾ ਹੋ ਗਿਆ। ਤੇ ਇਸ ਲਈ ਕਿਸੇ ਪਾਰਟੀ 'ਚ ਕੋਈ ਦਮ ਨਹੀਂ ਹੈ, ਸਿਰਫ Aaam Admi Party ਹੈ ਜਿਹੜੇ Punjab ਦੇ ਹੱਕ ਹਕੂਕਾਂ ਲਈ ਗੱਲ ਕਰਦੀ ਹੈ ਤੇ ਉਹਨਾਂ ਦੇ ਲਈ ਕੰਮ ਵੀ ਕਰਦੀ ਹੈ ਤੇ ਆਮ ਲੋਕਾਂ ਦੇ ਨਾਲ ਹਮੇਸ਼ਾ ਖੜਦੀ ਹੈ। ਲੋਕ ਬਹੁਤ ਖੁਸ਼ ਨੇ ਕਿ ਉਹਨਾਂ ਨੂੰ ਬਿਜਲੀ ਮੁਫਤ ਮਿਲ ਰਹੀ ਹੈ, ਕਿਸਾਨ ਬਹੁਤ ਖੁਸ਼ ਨੇ ਕਿ ਉਹਨਾਂ ਨੂੰ ਬਿਜਲੀ ਦੀ ਸਪਲਾਈ ਮਿਲ ਰਹੀ ਆ, ਸਾਰੇ ਵਪਾਰੀ ਖੁਸ਼ ਨੇ, ਵਪਾਰ ਆ ਰਿਹਾ। ਤੇ ਇਸ ਲਈ ਸਾਡਾ Punjab ਜਿਹੜਾ ਵਾ ਉਹ ਵਾਧਾ Punjab ਹੈ, ਸਾਡਾ Punjab ਇੱਕ ਰੰਗਲਾ Punjab ਬਣਦਾ ਜਾ ਰਿਹਾ ਤੇ ਲੋਕਾਂ ਦੇ ਵਿੱਚ ਤੁਹਾਨੂੰ ਅੱਜ ਪ੍ਰਤੱਖ ਦਿਖਾਈ ਦੇ ਜੂਗਾ ਕਿ ਇੱਕ ਬਹੁਤ ਵੱਡੀ ਜਿਹੜੀ ਲੀਡ ਆ ਅਰੋੜਾ ਸਾਹਿਬ ਦੀ ਹੋਣ ਵਾਲੀ ਆ।
ਚੋਣਾਂ 'ਚ ਵੀ ਮੁੱਦਾ ਬਣਿਆ ਰਿਹਾ ਇਸ ਗੱਲ ਨੂੰ ਲੈ ਕੇ ਕਿ ਬੀਬੀਆਂ ਦਾ ਕਿਹਾ 1000 ਰੁਪਇਆ ਸੀਗਾ, ਕੁਝ ਵਾਅਦੇ ਕੀਤੇ ਗਏ ਸੀ ਸੱਤਾ ਦੇ ਵਿੱਚ ਆਉਣ ਦੇ ਲਈ ਸਰਕਾਰ ਵੱਲੋਂ, ਪਰ ਹਜੇ ਤੱਕ ਨੇਪਰੇ ਨਹੀਂ ਚੜੇ, ਸਿਰੇ ਨਹੀਂ ਚੜੇ ਉਹ।
ਦੇਖੋ, 90% ਵਾਅਦੇ ਪੂਰੇ ਕਰ ਦਿੱਤੇ। ਬਿਜਲੀ ਕਿਹਾ ਸੀ, ਬਿਜਲੀ ਅਸੀਂ ਦੇਤੀ। ਮੁਹੱਲਾ ਕਲੀਨਿਕ ਅਸੀਂ ਕਿਹਾ ਸੀ, ਮੁਹੱਲਾ ਕਲੀਨਿਕ ਅਸੀਂ ਬਣਾ ਦਿੱਤੇ। ਅਸੀਂ ਚੰਗੇ ਸਕੂਲ ਕਰਨ ਨੂੰ ਕਿਹਾ ਸੀ, ਸਕੂਲ ਚੰਗੇ ਕਰ ਦਿੱਤੇ। ਨਸ਼ਾ ਖਤਮ ਕਰਨ ਨੂੰ ਕਿਹਾ ਸੀ, ਉਹਦੇ 'ਤੇ ਕੰਮ ਹੋ ਗਿਆ। ਔਰ ਤੁਸੀਂ ਦੇਖੋ ਕਿ ਪਿੰਡ ਪਿੰਡ ਦੇ ਵਿੱਚ ਪਾਣੀ ਪਹੁੰਚਾ ਦਿੱਤਾ ਗਿਆ ਔਰ ਸੜਕ ਸੁਰੱਖਿਆ ਫੋਰਸ Aaam Admi Party ਨੇ ਬਣਾਈ ਹੈ। ਬਹੁਤ ਸਾਰੇ ਕੰਮ ਕੀਤੇ ਨੇ Aaam Admi Party ਨੇ। ਜਿਹੜਾ ਬੀਬੀਆਂ ਵਾਲਾ ਉਲਾਂਭਾ ਵਾ ਉਹ ਵੀ ਆਉਣ ਵਾਲੇ ਸਮੇਂ 'ਚ ਲਾਹ ਦਿੱਤਾ ਜਾਏਗਾ।
ਸਕੂਲ ਦੀ ਗੱਲ ਕਰਦੇ ਤੁਸੀਂ, ਐਜੂਕੇਸ਼ਨ ਦੀ ਗੱਲ ਕਰਦੇ ਹੋ, ਲਗਾਤਾਰ ਵਿਰੋਧੀ ਸਵਾਲ ਉਠਾਏ ਨੇ ਕਿ Aaam Admi Party ਦੇ ਵਿਧਾਇਕ ਨੇ ਜਿਹੜੇ ਵਾਸ਼ਰੂਮਾਂ ਦੇ ਉਦਘਾਟਨ ਕਰੀ ਜਾਂਦੇ ਨੇ।
ਦੇਖੋ, ਜਿਹੜੇ ਲੋਕਾਂ ਦਾ ਕਿਸੇ ਦਾ ਮੂੰਹ ਫੜ ਨਹੀਂ ਲੈਣਾ ਹੁੰਦਾ, ਪਰ ਮੈਂ ਤੁਹਾਨੂੰ ਆਪਣੇ ਹਲਕੇ ਦੀ ਗੱਲ ਦੱਸਾਂ, ਮੈਂ ਪੈਲ ਹਲਕੇ ਤੋਂ ਆ। ਸਾਡੇ ਜਦੋਂ ਮੈਂ MLA ਬਣਿਆ, ਸਾਡੇ 12 ਤੋਂ ਜ਼ਿਆਦਾ ਜਿਹੜੇ ਸਕੂਲ ਸੀਗੇ ਐਸੇ ਸੀ ਜਿਹੜੇ ਨੋ ਟੀਚਰ ਸਕੂਲ ਸੀ। ਅੱਜ ਸਾਡੇ ਹਲਕੇ 'ਚ ਇੱਕ ਵੀ ਸਕੂਲ ਐਸਾ ਨਹੀਂ ਜਿਹੜਾ ਨੋ ਟੀਚਰ ਸਕੂਲ ਹੋਵੇ। ਸਾਡੇ ਉੱਥੇ ਕਾਲਜ ਹੈ ਰਾੜਾ ਸਾਹਿਬ ਕਾਲਜ, ਔਰ ਉਸ ਕਾਲਜ ਦੇ ਵਿੱਚ ਜਦੋਂ ਮੈਂ MLA ਬਣਿਆ ਇੱਕ ਵੀ ਪਰਮਾਨੈਂਟ ਪ੍ਰੋਫੈਸਰ ਨਹੀਂ ਸੀਗਾ। ਅੱਜ ਇੱਕ ਵੀ ਪੋਸਟ ਖਾਲੀ ਨਹੀਂ। ਇਹ ਤੋਂ ਪਤਾ ਹੁੰਦਾ ਲੱਗਦਾ ਕਿ ਜਦੋਂ ਦੀ Aaam Admi Party ਦੀ ਸਰਕਾਰ ਆਈ ਆ, ਉਹਨਾਂ ਨੇ ਟੀਚਰ ਵੀ ਦਿੱਤੇ ਨੇ, ਇਨਫਰਾਸਟ੍ਰਕਚਰ ਵੀ ਵਧੀਆ ਕੀਤਾ। ਜੇ ਇਹਨਾਂ ਤੋਂ 70 ਸਾਲਾਂ 'ਚ ਬਾਥਰੂਮ ਨਹੀਂ ਬਣੇ ਤਾਂ ਬਾਥਰੂਮ ਵੀ ਅਸੀਂ ਬਣਾ ਕੇ ਦਿੱਤੇ ਆ।
ਲਗਾਤਾਰ ਸਰਕਾਰ ਵੱਲੋਂ ਮੇਰੇ ਨਾਲ Aaam Admi Party ਦੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਮੌਜੂਦ ਸੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਕਿ ਅਸੀਂ ਵਿਕਾਸ ਕਾਰਜ ਕਰ ਰਹੇ ਹਾਂ। ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, Aaam Admi Party ਦੇ ਵਿਧਾਇਕ Sanjeev Arora ਜੀ ਦੇ ਦਫ਼ਤਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਲੋਕਾਂ ਦਾ ਤਾਂਤਾ ਲੱਗਿਆ ਹੋਇਆ, ਉਹਨਾਂ ਦੇ ਪਾਰਟੀ ਵਰਕਰ ਪਹੁੰਚ ਰਹੇ ਨੇ, ਜਸ਼ਨ ਮਨਾ ਰਹੇ ਨੇ। ਲਗਾਤਾਰ Sanjeev Arora ਲੀਡ ਕਰਦੇ ਨਜ਼ਰ ਆ ਰਹੇ ਨੇ, ਲੁਧਿਆਣਾ ਤੋਂ ਲੀਡ ਕਰਦੇ ਨਜ਼ਰ ਆ ਰਹੇ ਨੇ। ਉਹਨਾਂ ਦੇ ਪਾਰਟੀ ਵਰਕਰ ਇਕੱਠੇ ਹੁੰਦੇ ਨੇ, ਇੱਥੇ ਜਸ਼ਨ ਮਨਾਏ ਜਾ ਰਹੇ ਨੇ, ਜਿੰਦਾਬਾਦ ਦੇ ਨਾਅਰੇ ਲਾਏ ਜਾ ਰਹੇ ਨੇ, ਝੰਡੇ ਲਹਿਰਾਏ ਜਾ ਰਹੇ ਨੇ। ਅਜਿਹੀਆਂ ਅਪਡੇਟ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਰਵਾਂਗੇ। Ajit ਲਈ ਜਸਵੀਰ ਬੰਗਾ ਦੇ ਨਾਲ ਵਿੱਕੀ ਜਰਖੜ ਦੀ ਖਾਸ ਰਿਪੋਰਟ।